ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਅਪਡੇਟ ਲੈ ਕੇ, ਨਵੀਂ ਖਬਰ ਲੈ ਕੇ ਹਾਜ਼ਰ ਹਾਂ। ਤੇ ਜਦੋਂ ਯੂ ਐਸ ਦੀ ਸਰਕਾਰ ਚੇਂਜ ਬਦਲੀ, ਟਰੰਪ ਆਏ ਨੇ ਅੱਗੇ, ਉਸ ਤੋਂ ਬਾਅਦ ਨਵੇਂ ਮੁੱਦੇ ਉਠਾਏ ਕਿ ਜਿਹੜੇ ਦੋ ਨੰਬਰ 'ਚ ਰਹਿੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕਰ ਦੇਣਾ, ਤੇ ਮਾਮਲਾ ਭਖਿਆ ਤੇ ਜਹਾਜ਼ਾਂ ਦੇ ਜਹਾਜ਼ ਭਰ ਕੇ ਭੇਜੇ ਗਏ ਮਿਲਟਰੀ ਦੇ। ਤੇ ਉਸ ਤੋਂ ਬਾਅਦ ਲੱਗਿਆ ਲੋਕਾਂ ਨੂੰ ਥੋੜ੍ਹੇ ਦਿਨ ਇਹ ਕੰਮ ਚੱਲੂਗਾ, ਉਸ ਤੋਂ ਬਾਅਦ ਰੁਕ ਜਾਊਗਾ, ਪਰ ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਉਸ ਤੋਂ ਬਾਅਦ ਕੰਮ ਇਹ ਚੱਲਦਾ ਹੀ ਸ਼ੁਰੂ ਹੋ ਚੱਲਦਾ ਹੀ ਆਉਂਦਾ। ਹੁਣ ਦਿੱਕਤ ਇਹ ਆ, ਹੁਣ ਨਿਊਜ਼ਾਂ ਦੇ ਉੱਤੇ ਨਹੀਂ ਆਉਂਦਾ, ਕਿਉਂਕਿ ਹਰ ਕਿਸੇ ਬੰਦੇ ਨੂੰ ਚੱਕ ਕੇ ਜੇਲ੍ਹ 'ਚ ਰੱਖਦੇ ਨੇ, ਉਸ ਤੋਂ ਬਾਅਦ ਵੈਰੀਫਾਈ ਕਰਦੇ ਨੇ, ਜਿਹੜੇ ਦੇਸ਼ ਦਾ ਹੁੰਦਾ ਚੱਕ ਕੇ ਪ੍ਰਾਈਵੇਟ ਪਲੇਨ 'ਤੇ ਬਿਠਾ ਕੇ ਉਹਦੇ ਦੇਸ਼ ਭੇਜ ਦਿੰਦੇ ਨੇ, ਕਿਉਂਕਿ ਆਮ ਬੰਦਿਆਂ ਦੀਆਂ ਗੱਲਾਂ ਨਿਊਜ਼ 'ਤੇ ਨਹੀਂ ਆਉਂਦੀਆਂ। ਤੇ ਦੁਬਾਰੇ ਫਿਰ ਨਿਊਜ਼ ਦੇ ਵਿੱਚ ਆਇਆ ਅੱਠ ਪਿਛ ਆ ਪਿਛ ਆ ਮਹੀਨੇ ਦੇ ਅੱਠ ਤਰੀਕ ਨੂੰ ਯੂ ਐਸ ਦੇ ਵਿੱਚ ਇੱਕ ਬਜ਼ੁਰਗ ਮਾਤਾ ਤਿਹੱਤਰ ਸਾਲ ਦੀ, ਜੋ Harjeet ਕੌਰ ਨਾਮ ਦੱਸਿਆ ਜਾ ਰਿਹਾ, ਉਹਨੂੰ ਗ੍ਰਿਫਤਾਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਉਹਨੂੰ ਗ੍ਰਿਫਤਾਰ ਕੀਤਾ, ਦੱਸਿਆ ਜਾ ਰਿਹਾ ਕਿ ਤਕਰੀਬਨ ਤੀਹ ਸਾਲ ਪਹਿਲਾਂ ਉਹ ਯੂ ਐਸ ਏ ਗਈ ਸੀਗੀ, ਉਹਦੇ ਬੱਚੇ ਵੀ ਉੱਥੇ ਨੇ, ਪੋਤਿਆਂ ਵਾਲੀ ਆ, ਤੇ ਉਹਦੇ ਫੈਮਿਲੀ ਕੋਲੇ ਸਾਰਿਆਂ ਲਈ, ਕਿਉਂਕਿ ਜਨਮ ਉੱਥੇ ਹੋਇਆ ਤਾਂ ਗ੍ਰੀਨ ਕਾਰਡ ਨੇ, ਤੇ ਉਹਦੇ ਕੋਲੇ ਨਹੀਂ ਹੈਗਾ। ਉਹ ਕਹਿੰਦੇ ਟੈਕਸ ਭਰਦੀ ਸੀ, ਲਾਇਸੈਂਸ ਵਗੈਰਾ ਹੈਗਾ, ਅਸਾਈਲਮ ਲਾਈ ਸੀਗੀ, ਤੇ ਉਹਦਾ ਲਾ ਲਓ ਵੀ ਤੀਹ ਸਾਲ ਪਹਿਲਾਂ ਗਈ ਸੀ, ਉਹਦਾ ਕੋਰਟ ਦੇ ਵਿੱਚ ਕੇਸ ਚੱਲਦਾ ਸੀ। ਦੋ ਹਜ਼ਾਰ ਪੰਜ ਦੇ ਵਿੱਚ ਅਦਾਲਤ ਨੇ ਫੈਸਲਾ ਸੁਣਾਤਾ ਕਿ ਤੂੰ ਬੀਬੀ ਇੱਥੇ ਨਹੀਂ ਰਹਿ ਸਕਦੀ, ਤੂੰ ਆਪਦੇ ਦੇਸ਼ ਨੂੰ ਜਾ, ਤੇ ਉਹ ਕੇਸ ਹਾਰ ਗਈ। ਉਸ ਤੋਂ ਬਾਅਦ ਫਿਰ ਅਪੀਲਾਂ ਕੀਤੀਆਂ, ਅਪੀਲਾਂ ਕਰਦੇ ਫਿਰ ਚਲੋ ਉਹਨੂੰ ਵਰਕ ਪਰਮਿਟ ਮਿਲ ਗਿਆ। ਉਸ ਤੋਂ ਬਾਅਦ ਸੀ ਆਈ ਸੀ ਕਹਿੰਦੀ, ਤੇ ਉਹਨੂੰ ਜਦੋਂ ਉਹ ਆਪਦਾ ਛੇਵੇਂ ਮਹੀਨੇ ਜਾਂ ਲਾ ਲਓ ਵੀ ਰੂਟੀਨ ਕਰਾਉਣ ਜਾਂਦੇ ਨੇ ਹਾਜ਼ਰੀ ਭਰਨ, ਤੇ ਉਹਨੂੰ ਉੱਥੇ ਰੱਖ ਲਿੱਤਾ ਗਿਆ। ਰੱਖਣ ਤੋਂ ਬਾਅਦ ਉਹਦੀ ਫੈਮਿਲੀ ਨੇ ਕੋਸ਼ਿਸ਼ ਕੀਤੀ ਮਿਲਣ ਦੀ, ਉਹ ਤੇ ਆਫੀਸਰ ਕਹਿੰਦੇ ਅਸੀਂ ਕਾਨੂੰਨ ਦੇ ਦਾਇਰੇ 'ਚ ਚੱਲ ਰਹੇ ਹਾਂ, ਕੋਰਟ ਦੇ ਹੁਕਮ ਨੇ ਕਿ ਇਹਨੂੰ ਇਹਦੇ ਦੇਸ਼ ਭੇਜਿਆ ਜਾਵੇ। ਉਸ ਤੋਂ ਬਾਅਦ ਉੱਥੇ ਧਰਨੇ ਵੀ ਲੱਗੇ, ਤੇ ਹੁਣ ਪਿਛਲੇ ਦੋ ਦਿਨ ਪਹਿਲਾਂ ਚੌਵੀ ਤਰੀਕ ਨੂੰ ਜੋ ਕਿ ਉਹਨੂੰ ਇੰਡੀਆ ਡਿਪੋਰਟ ਕਰ ਦਿੱਤਾ ਗਿਆ, ਤੇ ਉਹ ਵਾਪਸ ਹੁਣ ਯੂ ਐਸ ਏ ਨਹੀਂ ਆ ਸਕਦੀ। ਉਹਦੀ ਫੈਮਿਲੀ ਜੋ ਕਿ ਪੂਰੀ ਯੂ ਐਸ ਏ ਰਹਿੰਦੀ ਆ, ਉਹ ਤੀਹ ਸਾਲਾਂ ਤੋਂ ਕੰਮ ਵੀ ਕਰਦੀ ਸੀ, ਛੋਟਾ ਮੋਟਾ ਬਿਜ਼ਨਸ ਵੀ ਹੈਗਾ ਸੀਗਾ, ਜਿੱਦਾਂ ਵੀ ਲਾ ਲਓ। ਤੇ ਬੇਬੇ ਕਹਿ ਰਹੀ ਆ ਹੁਣ ਬਜ਼ੁਰਗ ਮਾਤਾ ਕਿ ਮੇਰੇ ਬੱਚੇ ਉੱਥੇ ਨੇ, ਮੈਂ ਮਿਲਣਾ ਚਾਹੁੰਦੀ ਆ, ਜਾਣਾ ਚਾਹੁੰਦੀ ਆ, ਪਰ ਉੱਥੇ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਨੇ। ਉਹਦੀ ਇੱਕ ਨਿਊਜ਼ ਤਾਂ ਜ਼ਿਆਦਾ ਆ ਗਈ, ਬਜ਼ੁਰਗ ਔਰਤ ਸੀ, ਉਹਦੀ ਫੈਮਿਲੀ ਨੇ ਧਰਨੇ ਲਾਏ ਤੇ ਉਹਦੇ ਨਾਲ ਲੋਕ ਖੜੇ, ਪਰ ਜਿਹੜੇ ਹੋਰ ਹਜ਼ਾਰਾਂ ਮੁੰਡੇ ਡਿਪੋਰਟ ਹੋ ਰਹੇ ਨੇ ਹਰ ਦਿਨ, ਉਹ ਨਿਊਜ਼ ਤੇ ਨਹੀਂ ਆਉਂਦੇ, ਕਿਉਂਕਿ ਉਹਨਾਂ ਪਿੱਛੇ ਕੋਈ ਸਪੋਰਟ ਨਹੀਂ ਹੈਗੀ। ਉਹ ਇੰਡੀਆ ਤੋਂ ਪਹਿਲੀ ਵੇਚ ਵੱਟ ਕੇ ਗਏ ਸੀ, ਚੁੱਪ ਚਪੀਤੇ ਇੰਡੀਆ ਜਾਂਦੇ ਨੇ, ਫੈਮਿਲੀ ਜਾ ਕੇ ਬਹਿ ਜਾਂਦੇ ਘਰੇ, ਉਹਨਾਂ ਦੀ ਕੋਈ ਨਿਊਜ਼ ਨਹੀਂ ਆਉਂਦੀ, ਕਿਉਂਕਿ ਬੇਬੇ ਪੁਰਾਣੇ ਸਮੇਂ ਤੋਂ ਰਹਿ ਰਹੀ ਸੀ, ਉਹਦੀ ਫੈਮਿਲੀ ਸੀ, ਬੇਬੇ ਦੇ ਉਹ ਜ਼ਿਆਦਾ ਉਮਰ ਕਾਰਨ ਇੱਕ ਪਿਆਰ ਨਾਲ ਲੋਕਾਂ ਦਾ ਸਪੋਰਟ ਦੇ ਵਿੱਚ ਆਏ ਤੇ ਇੱਕ ਲੋਕਾਂ ਦੀ ਨਿਗਾਹ ਦੇ ਵਿੱਚ ਆ ਗਈ ਕਿ ਬੇਬੇ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੁਸੀਂ ਸੋਚ ਸਕਦੇ ਹੋ ਕਿ ਤਿਹੱਤਰ ਸਾਲ ਦੀ ਬਜ਼ੁਰਗ ਔਰਤ ਕੀ ਕ੍ਰਾਈਮ ਕਰ ਸਕਦੀ ਹੈ, ਤੇ ਉਹਨੂੰ ਉੱਥੇ ਰਹਿਣ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਵੀ ਭਾਈ ਤੂੰ ਆਪਦੇ ਦੇਸ਼ ਜਾ। ਤੇ ਉਸ ਤੋਂ ਬਾਅਦ ਇੰਡੀਆ ਦੇ ਕੁਝ ਲਾ ਲਓ ਮਿਨਿਸਟਰਾਂ ਵੱਲੋਂ ਵੀ ਬਿਆਨ ਆਇਆਗਾ, ਉਹ ਕਹਿੰਦੇ ਸਾਨੂੰ ਦੁੱਖ ਹੁੰਦਾ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਕੁਛ ਬੋਲ ਨਹੀਂ ਸਕਦੇ, ਕਿਉਂਕਿ ਜਦੋਂ ਬਾਹਰੋਂ ਕੋਈ ਇਹੀ ਜਿਹੀ ਦੋ ਨੰਬਰ 'ਚ ਬੰਦੇ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਲਾ ਲਓ ਵੀ ਇੱਕ ਅਸਾਈਲਮ ਕੇਸ ਆ ਬਹੁਤ ਵੱਡਾ, ਲੋਕਾਂ ਨੂੰ ਲੱਗਦਾ ਕਿ ਛੋਟਾ ਜਿਹਾ ਇਹ ਰਿਫਿਊਜੀ ਕੇਸ, ਦੇਸ਼ ਦੀ ਬਹੁਤ ਵੱਡੀ ਇਹਦੇ ਵਿੱਚ ਬੇਇੱਜ਼ਤੀ ਹੁੰਦੀ ਆ, ਕਹਿ ਲਓ ਇੱਕ ਇਮੇਜ ਖਰਾਬ ਹੁੰਦੀ ਹੈ ਦੇਸ਼ ਦੀ। ਪਰ ਤੁਸੀਂ ਚੰਗਾ ਇਹ ਮਾਨੋ ਵੀਰੋ ਕਿ ਜਦੋਂ ਤੁਹਾਡੇ ਇੰਨੇ ਸਾਲਾਂ ਤੋਂ ਬਾਅਦ ਇੰਡੀਆ ਇਨਕੁਆਇਰੀ ਜਾਂਦੀ ਆ, ਇੰਡੀਆ ਦੇਸ਼ ਫਿਰ ਵੀ ਇਹ ਕਹਿੰਦਾ ਇਹ ਭਾਈ ਸਾਡੇ ਵਾਸੀ ਨੇ, ਸਾਡੇ ਦੇਸ਼ ਭੇਜ ਦਿਓ ਇਹਨਾਂ ਨੂੰ। ਜੇ ਕਿਤੇ ਮੈਂ ਆਪਦਾ ਮੰਨਣਾ, ਜੇ ਕਿਤੇ ਮੰਨ ਲਓ ਤੀਹ ਸਾਲ ਦੀ ਬੇਬੇ ਆਈ ਹੋਈ ਆ, ਇੰਡੀਆ ਨਹੀਂ ਗਈ, ਉਹਦਾ ਪਾਸਪੋਰਟ ਚੱਕ ਕੇ।